ਸੋ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਨੌਸ਼ਹਿਰਾ ਬਹਾਦਰ ਦੀ ਰਹਿਣ ਵਾਲੀ ਇੱਕ ਵਿਆਹੁਤਾ ਪਿਛਲੇ ਕਰੀਬ 2 ਮਹੀਨੇ ਤੋਂ ਗਾਇਬ ਹੈ। ਤਾਂ ਔਰਤ ਦੇ ਬੱਚਿਆਂ ਦੀ ਮਾਂ ਤੇ ਆਪਣੇ ਨਾਲ 1.5 ਸਾਲ ਦਾ ਇੱਕ ਬੱਚਾ, 90,000 ਰੁਪਏ ਤੇ ਗਹਿਣੇ ਵੀ ਨਾਲ ਹੀ ਲੈ ਗਈ ਹੈ। ਸੋ ਪਰਿਵਾਰ ਦਾ ਦੋਸ਼ ਹੈ ਕਿ ਆਪਣੇ ਪ੍ਰੇਮੀ, ਜੋ ਕਿ ਬੱਬੇਹਾਲੀ ਪਿੰਡ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਫਰਾਰ ਹੋਈ ਹੈ, ਜੋ ਕਿ ਕਾਫੀ ਦੇਰ ਤੋਂ ਉਹਨਾਂ ਦੇ ਘਰ ਆਉਂਦਾ ਸੀ ਤੇ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਕਿ ਜਿਸ ਦਿਨ ਤੋਂ ਉਹਨਾਂ ਦੀ ਨੂੰਹ ਗਾਇਬ ਹੈ, ਉਸ ਪਿੰਡ ਤੋਂ ਵੀ ਕਿਸੇ ਵਿਅਕਤੀ ਨੇ ਉਸ ਨੂੰ ਉਸ ਦੇ ਨਾਲ ਬੈਠਦੇ ਕਾਰ ਦੇ ਵਿੱਚ ਦੇਖਿਆ ਹੈ। ਤਾਂ ਮਾਮਲੇ ਦੀ ਸ਼ਿਕਾਇਤ ਪਰਿਵਾਰ ਨੇ ਸੰਬੰਧਿਤ ਪੁਲਿਸ ਥਾਣੇ ਦੇ ਵਿੱਚ ਦਿੱਤੀ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਾ ਕੀਤੇ ਜਾਣ ਦਾ ਵੀ ਦੋਸ਼ ਲਗਾਇਆ ਜਾ ਰਿਹਾ ਹੈ। ਤਾਂ ਉੱਥੇ ਪਰਿਵਾਰ ਗੁਹਾਰ ਲਗਾ ਰਿਹਾ ਹੈ ਕਿ ਔਰਤ ਬੇਸ਼ੱਕ ਜਿੱਥੇ ਮਰਜ਼ੀ ਰਹੇ, ਪਰ ਉਹਨਾਂ ਨੂੰ 1.5 ਸਾਲ ਦਾ ਬੱਚਾ ਵਾਪਸ ਕਰ ਦਿੱਤਾ ਜਾਵੇ। ਤਾਂ ਦੂਜੇ ਪਾਸੇ ਔਰਤ ਦੇ ਜਿਸ ਨੌਜਵਾਨ ਦੇ ਨਾਲ ਫਰਾਰ ਹੋਣ ਦੇ ਦੋਸ਼ ਲਗਾਏ ਜਾ ਰਹੇ ਨੇ, ਉਸ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਦੇ ਲੜਕੇ ਦਾ ਉਹਨਾਂ ਦੀ ਧੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਪਰ ਫਿਰ ਵੀ ਉਹ ਆਪਣੇ ਤੌਰ ਤੇ ਦੋਵਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਸਾਰੇ ਰਿਸ਼ਤੇਦਾਰਾਂ ਕੋਲ ਵੀ ਪਤਾ ਕਰ ਆਏ ਨੇ, ਪਰ ਕਿਤੇ ਉਹਨਾਂ ਦਾ ਪਤਾ ਨਹੀਂ ਲੱਗ ਪਾਇਆ। ਪਰ ਜਦੋਂ ਵੀ ਇਹਨਾਂ ਦੋਵਾਂ ਦੀ ਖਬਰ ਮਿਲੇਗੀ ਤਾਂ ਘੱਟੋ ਘੱਟ ਉਹਨਾਂ ਦਾ ਬੱਚਾ ਵਾਪਸ ਕਰਵਾਉਣ ਦੀ ਕਾਰਵਾਈ ਤਾਂ ਜ਼ਰੂਰ ਕਰਨਗੇ।
ਗੱਲਬਾਤ ਕੋਈ ਨਹੀਂ ਹੋਈ। ਨੂੰਹ ਗਈ ਘਰੋਂ ਦਵਾਈ ਲੈਣ 28 ਤਰੀਕ, 10ਵੇਂ ਮਹੀਨੇ 28 ਤਰੀਕ, ਤੇ ਮੁੜ ਘਰ ਨਹੀਂ ਆਈ। ਇਹ 20 ਤਰੀਕ ਜਾਂਦਾ ਤਾਂ ਬੰਦਾ ਛੱਡ ਕੇ ਉਹਨੂੰ ਨਾਗਪੁਰ ਚਲ ਜਾਂਦੇ ਆ, ਫਿਰ ਮੁੜ ਕੇ ਡੇਢ ਮਹੀਨਾ ਰਹਿ ਕੇ ਆਏ ਉੱਥੇ। ਫਿਰ ਉਹ ਛੱਡ ਕੇ ਇਹਨਾਂ ਨੂੰ ਘਰ ਚਲ ਜਾਂਦੇ ਮੇਰੇ ਕੋਲ, ਤੇ ਕੋਈ ਗੱਲਬਾਤ ਨਹੀਂ। ਮੈਨੂੰ ਰੋਟੀ ਰਾਟੀ ਪਕਾ ਕੇ ਖਵਾ ਕੇ ਗਈ ਹੈ।
ਅੱਛਾ।
ਗਈ ਹੈ, ਮੁੰਡੇ ਦਾ ਨਾਮ ਰਮੀਤ, ਰਣਮੀਤ। ਬੱਬੇ ਵਾਲੀ ਦਾ ਮੁੰਡਾ, ਉਹਦੇ ਚਾਚੇ ਦਾ।
ਅੱਛਾ।
ਤੇ ਭਾਜੀ ਆਪਾਂ ਰਾਤ ਨੂੰ ਗਏ ਉਹਨਾਂ ਦੇ ਘਰ, ਜਾ ਕੇ ਜਦ ਦੇਖਿਆ ਉਹਨਾਂ ਦੇ ਘਰ ਤੇ ਮੁੰਡਾ ਵੀ ਨਹੀਂ ਉਹਨਾਂ ਦੇ ਘਰ, ਬੇਟਾ ਉਹਨਾਂ ਦਾ ਵੀ ਨਹੀਂ ਘਰ। ਉਹ ਕਹਿੰਦੇ ਵੀ ਸਾਡਾ ਬੇਟਾ 3 ਵਜੇ ਦਾ ਘਰੋਂ ਗਾਇਬ ਹੈ। ਤੇ ਇਹ ਵੀ 2 ਵੱਜ ਕੇ ਤੇ 30 ਮਿੰਟ ਤੇ ਘਰੋਂ ਗਈ ਹੈ ਤੇ 40 ਮਿੰਟ ਤੇ ਮੈਨੂੰ ਫੋਨ ਕੀਤਾ ਨਵੇਂ ਸਾਲੇ ਜਾ ਕੇ।
ਅੱਛਾ।
ਤੇ ਜਦੋਂ ਮੈਂ ਗੀਜ਼ਰ ਦਾ ਪਤਾ ਕਰਕੇ ਆਈ ਕੁੜੀਏ, ਤੇ ਕਹਿੰਦੀ ਮੈਨੂੰ ਫੋਨ ਕੀਤਾ 2 ਵੱਜ ਕੇ 40 ਮਿੰਟ ਤੇ, ਮੰਮੀ ਗੀਜ਼ਰ ਨਾ 12,000 ਦਾ ਵਾ, ਤੇ ਮੈਂ ਤੂੰ ਆ ਜਾ ਘਰ ਨੂੰ, 12,000 ਦਾ ਤੇ ਫਿਰ ਡੈਡੀ ਤੇਰਾ ਆ ਕੇ ਲੈ ਆਏਗਾ। ਤੇ ਫਿਰ ਮੁੜ ਘਰ ਨਹੀਂ ਆਈ। ਮੈਂ 6 ਵਜੇ ਤੱਕ ਵੇਟ ਕੀਤਾ ਉਹਨਾਂ ਦਾ ਇਹਦਾ ਵੀ ਚੱਲ ਸ਼ਹਿਰ ਗਈ ਹੋਏਗੀ, ਵੀ ਚੱਲ ਨਹੀਂ ਆਈ ਅਜੇ ਤੱਕ, ਤੇ ਨਾਲ ਚਲ ਗਈ ਕਿਸੇ ਦੇ। ਸਾਨੂੰ ਪਤਾ ਲੱਗਾ ਵੀ ਇੱਥੇ ਗੱਡੀ ਦੇ ਪਿੰਡ ਆਇਆ ਉਹ, ਬਾਅਦ ਚ ਪਤਾ ਲੱਗਾ ਸਾਨੂੰ ਦੂਏ ਦਿਨ। ਫਿਰ ਮੈਂ ਉਹਦੇ ਘਰ ਦੂਏ ਦਿਨ ਨਹੀਂ ਤੀਏ ਦਿਨ ਫੇਰ ਗਈ ਮੈਂ। ਫਿਰ ਸਰਪੰਚ ਦੇ ਘਰ ਵੀ ਗਈ, ਸਰਪੰਚ ਨੇ ਵੀ ਕੋਈ ਸੁਣਾਈ ਨਹੀਂ ਸਾਡੀ ਕੀਤੀ। ਫਿਰ ਮੈਂ ਉਹਦੇ ਪੇਕੇ ਪਿੰਡ ਵੀ ਗਈ। ਉਹਦੀ ਗਾੜੀਓਂ ਨਾਨੀ ਤੇ ਮਾਂ ਕਹਿੰਦੀ ਉਹਦੀ ਮਾਂ ਆਂਦੀ ਹੈ, ਭੌਂਕ ਭੌਂਕ ਕੇ ਚਲ ਜਾਂਦੀ ਹੈ। ਮੈਂ ਚਾਰ ਹੱਲੇ ਉਹਨਾਂ ਦੇ ਘਰ ਗਈ ਕਿਸੇ ਦੇ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ। ਇੱਕ ਦਿਨ ਇਹਦੇ ਡੈਡੀ ਹੁਣੀ ਆਏ, ਅਸੀਂ ਤਾਂ ਵੀ ਗਏ ਆਪਾਂ ਸਵੇਰੇ ਤੜਕੇ ਤੜਕੇ ਬੇਟੇ ਨੂੰ ਲੈ ਕੇ। ਉਹਨਾਂ ਨੇ ਸਾਡਾ ਕੁਛ ਨਹੀਂ। ਹੁਣ ਤਾਂ ਮੇਰਾ ਬੇਟਾ ਵੀ ਕਹਿੰਦਾ ਵੀ ਚਲੋ ਮੇਰੀ ਮਾਂ ਨੂੰ ਲੱਭੋ, ਜੰਗਲ 'ਚ ਚਲ ਗਈ ਹੈ। ਹੁਣ ਅਸੀਂ ਕਿੱਥੋਂ ਲੱਭ ਕੇ ਲਿਆਈਏ? ਹੁਣ ਇਹ ਲੱਭੇ ਤੇ ਪੁਲਿਸ ਹੀ ਲੱਭੇ ਨਾ। ਦੋ ਬੱਚੇ ਆ, ਇੱਕ ਬੱਚਾ ਛੱਡ ਗਈ ਹੈ, ਚੌਥੇ ਸਾਲ 'ਚ ਪਿਆ, ਮੇਰੇ ਕੋਲ ਛੱਡ ਗਈ ਹੈ ਤੇ 1.5 ਸਾਲ ਦਾ ਬੱਚਾ ਲੈ ਗਈ ਹੈ ਨਾਲ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਆ ਵੀ ਜੇ ਤੇ ਰਹਿਣਾ ਸਾਡੇ ਤੇ ਠੀਕ ਆ, ਨਹੀਂ ਰਹਿਣਾ ਤੇ ਸਾਡਾ ਪੋਤਾ ਸਾਨੂੰ ਦਿੱਤਾ ਜਾਵੇ, ਮੇਰਾ ਸੋਨਾ ਦਿੱਤਾ ਜਾਵੇ, ਮੇਰਾ ਪੈਸਾ ਦਿੱਤਾ ਜਾਏ।
ਕਿੰਨੇ ਪੈਸੇ ਸੀ?
90,000 ਰੁਪਈਆ ਸੀਗਾ ਤੇ ਇੱਕ ਚੈਨੀ ਤੇ ਕਾਂਟੇ ਮੇਰੇ ਤੇ ਚੈਨੀ ਤੇ ਕਾਂਟੇ ਉਹਦੇ ਸੀਗੇ। ਅਸੀਂ ਬਹੁਤਾ ਸੋਨਾ ਨਹੀਂ ਦੱਸਦੇ, ਜਿੰਨਾ ਕੁ ਉਹਨੇ ਦੱਸਣ ਦੇ।
ਮੇਰਾ ਨਾਂ ਸਤਨਾਮ ਸਿੰਘ ਹੈ ਜੀ। ਆਈ 20 ਤਰੀਕ ਆਈ ਤੇ 28 ਤਰੀਕ ਚੱਲ ਗਈ ਹੈ। ਬਹਾਨਾ ਇਹ ਲਾ ਕੇ ਗਈ, ਕਹਿੰਦੀ ਮੈਂ ਤੇ ਗੱਡੀ ਲੈ ਕੇ ਸ੍ਰੀਨਗਰ ਗਿਆ ਸੀਗਾ।
ਤੇ ਇਹਨਾਂ ਨੂੰ ਕਹਿਣ ਲੱਗੀ ਮੈਂ ਦਵਾਈ ਲੈਣ ਚੱਲੀ ਆ। 27 ਤਰੀਕ ਨੂੰ ਮੈਂ ਗੱਡੀ ਲੈ ਕੇ ਜਾਂਦਾ ਵਾਂ ਤੇ 28 ਤਰੀਕ ਚੱਲ ਜਾਂਦੀ ਹੈ।
ਕੋਈ ਸੰਪਰਕ ਹੋਇਆ ਉਹਦੇ ਨਾਲ?
ਕੋਈ ਸੰਪਰਕ ਨਹੀਂ ਹੋਇਆ, ਬਸ 2:40 ਮਿੰਟ ਜਿਹੜਾ ਆਖਰੀ ਕੋਲ ਉਹੀ ਆਈ ਹੈ ਵੀ ਗੀਜ਼ਰ ਦਾ ਪਤਾ ਕੀਤਾ ਵੀ 12,000 ਦਾ ਕਹਿੰਦੇ ਆ, ਤੇ ਇਹ ਕਹਿਣ ਲੱਗੇ ਵੀ ਮੰਮੀ ਡੈਡੀ ਆ।
ਤੇ ਸ਼ੱਕ ਆ ਜੀ, ਉਹ ਕਿਤੇ ਨਾਲ ਗਈ ਹੈ?
ਸ਼ੱਕ ਨਹੀਂ, ਸਾਨੂੰ ਪੂਰਾ ਯਕੀਨ ਆ। ਉਹ ਮੁੰਡਾ ਵੀ ਉਸ ਦਿਨ ਦਾ ਗਾਇਬ ਆ ਬੱਬੇ ਵਾਲੀ ਤੋਂ, ਤੇ ਉਹ ਸਰਪੰਚ ਨਾ ਤੇ ਕੋਈ ਪੁਲਿਸ ਦੀ ਕਾਰਵਾਈ ਹੋਣ ਦਿੰਦਾ ਤੇ ਨਾ ਸਾਨੂੰ ਦੱਸਦਾ। ਸਾਨੂੰ ਅੱਗੋਂ ਜਦੋਂ ਅਸੀਂ ਫੋਨ ਕਰੀਏ, ਫਲਾਣੀ ਥਾਂ ਲੱਭ ਲਓ, ਢਿੰਗੜੀ ਥਾਂ ਲੱਭ ਲਓ, ਅਸੀਂ ਕਿੱਥੇ ਲੱਭੀਏ ਜਾ ਕੇ? ਉਹਨਾਂ ਨੂੰ ਪਤਾ ਵਾ, ਉਹ ਕੋਈ ਗੱਲਬਾਤ ਨਹੀਂ ਕੋਈ ਕਰਦੇ।
ਕੁੜੀ ਦੀ ਮਾਂ ਨੂੰ ਪਤਾ, ਮਾਂ ਪਿਓ ਨੂੰ।
ਕੁੜੀ ਦੀ ਮਾਂ ਨੂੰ ਵੀ ਮੈਨੂੰ ਲੱਗਦਾ ਪਤਾ ਵਾ ਤੇ ਇਹਨਾਂ ਨੂੰ ਵੀ ਪਤਾ ਵਾ। ਅਸੀਂ ਵਿੱਚ ਫਸੇ ਆ, ਸਾਡਾ ਮਤਲਬ ਬੱਚਾ ਨਿੱਕਾ ਜਿਹਾ ਲੈ ਗਈ ਆ। ਸਾਡੀ ਜ਼ਿਆਦਾ ਮੰਗ ਇਹ ਆ ਵੀ ਜੇ ਤੇਰਾ ਮਨ ਸਾਡੇ ਘਰ ਵੱਜਦਾ ਤੇ ਤੂੰ ਆ ਸਕਦੀ ਹੈ ਬੱਚਾ ਲੈ ਕੇ, ਨਹੀਂ ਵੱਜਦਾ ਤੇ ਸਾਡਾ ਬੱਚਾ ਸਾਨੂੰ ਦੇ ਦੇ ਤੇ ਆਪਣਾ ਆਪਣੇ ਨਜ਼ਾਰੇ ਨਾਲ ਉਸ ਬੰਦੇ ਨਾਲ ਰਹਿ।
ਗੱਲਬਾਤ ਇਹੋ ਹੀ ਆ ਜੇ ਮੁੰਡਾ ਉਹਨਾਂ ਕੋਲ ਅੱਗੇ ਜਾਂਦਾ ਹੁੰਦਾ ਸੀ, ਕੋਈ ਸਾਲ ਤੋਂ, ਪਤਾ ਨਹੀਂ 6 ਮਹੀਨਿਆਂ ਤੋਂ ਪਹਿਲਾਂ ਜਾਂਦਾ ਸੀ।
ਕੀ ਨਾਮ ਕੀ ਬੇਟੇ ਦਾ?
ਨਵੀਨ।
ਅੱਛਾ।
ਤੇ ਇਹ ਜਦੋਂ ਨਾ ਦਾ ਉਹ ਉੱਥੇ ਰਹਿੰਦਾ ਵੀ ਰਿਹਾ ਵਾ, ਬਾਹਰ ਹੀ ਫਿਰਨ ਤੁਰਨ ਜਾਂਦੇ ਰਹੇ, ਉਹਨਾਂ ਦੇ ਮੂੰਹੋਂ ਇਹ ਸੁਣਿਆ ਵਾ।
ਅੱਛਾ।
ਤੇ ਸਾਨੂੰ ਇਸ ਗੱਲ ਦਾ ਪਤਾ ਕੋਈ ਨਹੀਂ ਵੀ ਕਿੱਥੇ ਜਾਂਦਾ, ਸਾਡੇ ਨਾਲ ਕੋਈ ਲੈਣਾ ਦੇਣਾ ਮੁੰਡੇ ਦਾ ਕੋਈ ਨਹੀਂ।
ਠੀਕ ਹੈ।
ਨਾ ਸਾਨੂੰ ਉਹ ਕਮਾਈ ਦਿੰਦਾ ਸੀ, ਆਪਣਾ ਕਮਾਉਂਦਾ ਸੀ ਤੇ ਆਪਣਾ ਹੀ ਖਾਂਦਾ ਸੀ। ਉਹ ਤੇ ਫਿਰ ਮੁੜ ਕੇ ਜਦੋਂ ਕੁੜੀ ਨਿਕਲ ਗਈ ਆ, ਮੁੜ ਕੇ ਸਾਡੇ ਘਰ ਆਏ ਨੇ। ਉਹਦੀ ਮਾਂ ਉਦਣ ਸਾਡੇ ਇੱਥੇ ਬਰਾਤ ਸੀ ਤੇ ਉਹ ਘਰ ਪੁੱਛਦੀ ਪੁੱਛਦੀ ਆ ਗਈ ਤੇ ਮੈਂ ਸ਼ਹਿਰ ਲੱਗਾ ਦਾ ਗੁਰਦਾਸਪੁਰ ਬਾਹਰੀ ਦਾ ਹਸਪਤਾਲ। ਇਹਨਾਂ ਮੈਨੂੰ ਟੈਲੀਫੋਨ ਕੀਤਾ ਵੀ ਏਦਾਂ ਏਦਾਂ ਗੱਲ ਹੋ ਗਈ ਆ। ਮੈਂ ਕਿਹਾ ਚਲੋ ਸਰਦਾਰਾਂ ਘਰ ਲੈ ਜਾਓ। ਸਰਦਾਰਾਂ ਘਰ ਗਏ ਤਾਂ ਕਹਿੰਦੀ ਏਦਾਂ ਏਦਾਂ ਲੈ ਗਏ ਆ। ਉਹਨਾਂ ਆਖਿਆ ਵੀ ਇਹ ਤੇ ਇਹਨਾਂ ਨੂੰ ਤੇ ਇਹਨਾਂ ਕੋਈ ਪਤਾ। ਜਦੋਂ ਮੁੰਡਾ ਤੁਹਾਡੇ ਕੋਲ ਜਾਂਦਾ ਰਿਹਾ ਵਾ, ਤੁਸੀਂ ਉਦੋਂ ਪਤਾ ਕਰਦੇ ਵੀ ਉਹ ਮੁੰਡਾ ਆਉਂਦਾ ਤੇ ਕਿੱਥੋਂ ਆਉਂਦਾ ਤੇ ਕੌਣ ਆ। ਉਦੋਂ ਉਹਨਾਂ ਨੂੰ ਪੁੱਛ ਗਿੱਛ ਕਰਦੇ ਉਹਦੇ ਪੇਕਿਆਂ ਨੂੰ ਵੀ ਕਿਹੜਾ ਤੁਹਾਡਾ ਚਾਚੇ ਦਾ ਮੁੰਡਾ ਵਾ ਜਿਹੜਾ ਸਾਡੇ ਕੋਲ ਆਉਂਦਾ ਵਾ। ਇੱਕ ਵਾਰੀ ਨਹੀਂ ਆ ਗਿਆ ਉਹ। ਉਹਦੀ ਮਾਂ ਕਹਿੰਦੀ ਕਾਫੀ ਵਾਰੀ ਗਿਆ ਵਾ। ਫੇਰ ਕਿਤੇ ਜਗ੍ਹਾ ਤੇ ਵੀ ਲੈ ਕੇ ਗਿਆ, ਉਹ ਉਹਦੇ ਨਾਲ ਜਗ੍ਹਾ ਤੇ ਹੀ ਭੇਜਿਆ, ਕਿਤੇ ਗੋਰਖਨਾਥ ਦੇ ਕਿਤੇ ਕਹਿੰਦੀ ਗਿਆ ਵਾ। ਸਾਨੂੰ ਉਹ ਵੀ ਨਹੀਂ ਪਤਾ। ਸਾਡਾ ਬੇਟਾ ਉਹ, ਸਾਨੂੰ ਤੇ ਪਤਾ ਹੀ ਨਹੀਂ ਤੇ ਸਾਨੂੰ ਤਾਂ ਹਜੇ ਤੱਕ ਨਹੀਂ ਪਤਾ ਵੀ ਕਿੱਥੇ ਤੇ ਕਿੱਥੇ ਨਹੀਂ। ਇਹਨਾਂ ਬਾਹਰੋਂ ਬਾਹਰ ਕਿਤੇ ਗਿੱਠ ਮਿੱਠ ਕੀਤੀ, ਉਹ ਉਹਨਾਂ ਨੂੰ ਅੱਗੇ ਹੀ ਪਤਾ ਹੋਏਗਾ। ਮੁੰਡਾ ਅੱਗੇ ਆਉਂਦਾ ਜਾਂਦਾ ਉਹਨਾਂ ਤਾਂ ਹੀ ਉੱਥੇ ਗਿਆ, ਮੁੰਡਾ ਨਹੀਂ ਤਾਂ ਅੱਗੇ ਜਾ ਸਕਦਾ ਸੀ। ਹੁਣ ਉਹ ਕਦੀ ਪਹਿਲਾਂ ਕਹਿੰਦੀ 50,000 ਰੁਪਈਆ, ਫਿਰ 60,000 ਕਹਿ ਗਈ, ਫਿਰ ਉਹ ਮੁੜ ਕੇ ਸਾਨੂੰ ਪੁਲਿਸ ਵਾਲਿਆਂ ਕਿਹਾ ਵੀ 90,000 ਰੁਪਈਆ ਲੈ ਗਈ ਆ। ਤੇ ਜਿਹੜੀ ਮੁੰਡੇ ਦੀ ਕਮਾਈ ਆ, ਉਹ ਵੀ ਉੱਥੇ ਹੀ ਜਾਂਦੀ ਰਹੀ ਆ ਸਾਡੇ ਹਿਸਾਬ ਨਾਲ। ਹੁਣ ਤੇ ਕਦੀ ਦਿੱਤਾ ਹੀ ਨਹੀਂ ਉਹਨੇ 1 ਰੁਪਈਆ ਵੀ। ਇਹ ਵੀ ਗੱਲ ਆਖੀ ਆ ਵੀ ਜਿੱਦਣ ਕਿਤੇ ਲੱਭ ਪਏ, ਬੱਚਾ ਤੁਹਾਡਾ ਅਸੀਂ ਤੁਹਾਡੇ ਹਵਾਲੇ ਕਰ ਦਾਂਗੇ। ਕਿਤੇ ਤੇ ਕਿਤੇ ਭਿਸਕ ਨਿਕਲਣੀ ਆ, ਹਜੇ ਤੇ ਸਾਨੂੰ ਵੀ ਨੀ ਗਾ ਪਤਾ ਵੀ ਕਿੱਥੇ ਆ। ਤੇ ਆਪਣੇ ਆ ਜਾ ਕੇ ਰਿਸ਼ਤੇਦਾਰਾਂ ਦੇ ਟੈਲੀਫੋਨ ਤੇ ਫਟ ਗੱਲ ਹੋ ਜਾਂਦੀ ਆ। ਬਾਕੀ ਹੁਣ ਸ਼ਹਿਰਾਂ ਸ਼ੂਰਾਂ ਦੇ ਪਠਾਨਕੋਟ ਤੱਕ ਤੇ ਮੈਂ ਫੇਰ ਆਇਆ ਹਾਂ। ਜੋਤ ਕੋਲ ਮੈਂ ਪੈਸੇ ਲੈ ਕੇ ਜਾਂਦਾ ਰਿਹਾ, ਮੈਂ ਜਾ ਕੇ ਲੱਭ ਲੁੱਭ ਕੇ ਆਇਆ। ਹੁਣ ਮੈਨੂੰ ਕੀ ਪਤਾ ਵੀ ਕਿਹੜੀ ਦੁਕਾਨ ਤੇ ਕਿੱਥੇ ਨਹੀਂ।
ਜੰਗਲ 'ਚ ਚਲੋ। ਇੱਦਾਂ ਇੱਦਾਂ। ਆਹ ਫੜੋ ਤੁਸੀਂ ਇੱਕ।